ਸੋ ਗੁੱਡ ਈਵਨਿੰਗ ਫਰੈਂਡਸ, ਕੀ ਹਾਲ ਚਾਲ ਆ? ਗਰਮੀ ਕਰਾਉਂਦੀ ਆ ਧੰਨ ਧੰਨ। ਗਰਮੀ ਦਾ ਹਾਲ ਚਾਲ ਦੇਖ ਕੇ
ਗਰਮੀ 'ਚ ਗਰਮ ਚੀਜ਼ਾਂ।
ਗਰਮੀ 'ਚ ਗਰਮ ਚੀਜ਼ਾਂ ਬਣਾਓ। ਕੀ ਬਣਾਓ? ਅੱਜ ਜੀ ਕਰਿਆ ਮਿੱਠਾ ਕੁਛ ਖਾਣ ਨੂੰ, ਤਾਂ ਮਨਪ੍ਰੀਤ ਮੂਹਰੇ ਆਰਜ਼ੂ ਕੀਤੀ ਗਈ ਵੀ ਮਨਪ੍ਰੀਤ ਕੁਛ ਮੀਠਾ ਹੋ ਜਾਏ। ਹੈਂ,
ਮਿੱਠੇ ਚੌਲ।
ਤਾਂ ਅਸੀਂ ਖਾਣ ਨੂੰ ਜੀ ਕਰਿਆ ਮਿੱਠਾ ਚੌਲ। ਮਿੱਠੇ ਚੌਲਾਂ ਵਾਸਤੇ ਆਪਾਂ ਲਿਆਂਦਾ ਇੱਕ ਖੋਪਾ। ਦਾਖਾਂ ਵੀ ਪਾਉਣੀਆਂ ਤੀਆਂ ਮਨਪ੍ਰੀਤ।
ਪਾਤੀਆਂ। ਮੇਨ ਚੀਜ਼ ਤਾਂ ਉਹ ਤੋਂ ਪਹਿਲਾਂ ਪਾਤੀਆਂ ਸੀਗੀਆਂ ਮੈਂ।
ਪਾਤੀਆਂ? ਤੇ ਚੌਲ ਤਾਂ ਆਲਰੇਡੀ ਮੰਨ ਲਓ ਵੀ ਰੈਡੀ ਉਹਨੇ ਵਿੱਚ ਮਾਈਕ੍ਰੋਵੇਵ 'ਚ ਚੱਲਦੇ ਨੇ। ਆ ਦੇਖੋ, ਤੇ ਬਸ ਹੁਣ
ਮੇਨ ਚੀਜ਼ ਤਾਂ ਭੁੱਲ ਗਈ।
ਘਿਓ ਰਹਿ ਗਿਆ ਪਾਉਣ ਤੋਂ। ਸਾਡਾ ਇਹ ਨਹੀਂ ਵੀ ਜਿੱਦਾਂ ਲੋਕ ਬਣਾਉਂਦੇ ਆ ਉੱਦਾਂ ਹੀ ਬਣਾਉਣੇ ਆਪਾਂ ਨੇ, ਨਾ, ਜੋ ਮੇਨ ਰੈਸਪੀ ਆ ਉਹੀ ਫੋਲੋ ਕਰਨੀ ਆ ਨਾ। ਲਓ, ਵਿੱਚ ਪਾਤਾ ਘਿਓ। ਲੌਂਗ ਤਾਂ ਨਹੀਂ ਪਾਏ? ਇਲਾਚੀ।
ਇਹੋ ਜਿਹਾ ਕੁਛ ਨਹੀਂ ਪਾਇਆ, ਜੋ ਖਾਂਦੇ ਹੀ ਨਹੀਂ ਜਿਹੜੀ ਚੀਜ਼।
ਸੋ ਆਪਾਂ
ਦੋ ਕਲਰ ਬਣਾਉਣੇ ਆ।
ਕਲਰਫੁੱਲ ਬਣਨਗੇ। ਵਾਓ।
ਦੋ ਕਲਰ ਬਣਾਉਣੇ। ਨੂਰ ਤਾਂ ਕਹਿੰਦੀ ਤਿੰਨ ਬਣਾ, ਇੱਕ ਗੂੜ੍ਹਾ ਬਣਾ ਲੈ, ਇੱਕ ਫਿੱਕਾ ਬਣਾ ਲੈ। ਗੂੜ੍ਹਾ।
ਐਨੂੰ ਰੱਖ ਦੇ ਨਾਲੇ।
ਕਿੰਨੀ ਗਰਮੀ ਗਰਮੀ ਹੋਈ ਪਈ ਹੈ ਬਾਹਰ ਦੇ ਅੰਦਰ।
ਹਾਂ, ਸੋ ਆਪਾਂ ਨਾ ਆਹ ਦੇਖੋ ਗ੍ਰੀਨ, ਕੀ ਕਹਿੰਦੇ ਇਹਨਾਂ ਨੂੰ, ਫਲੀ ਮਟਰ। ਬਹੁਤ ਵਧੀਆ ਦਾਲ ਬਣੀ ਬਾਈ ਕੱਲ੍ਹ ਬਣਾਈ। ਚਿੱਟੇ ਚੌਲ, ਕਿਹੜੇ ਚੌਲ ਬਣਾਉਣੇ ਆ? ਕਲਰਫੁੱਲ ਚਿੱਟੇ, ਦੱਸ।
ਕਲਰ।
ਖੋਪਾ।
ਕੱਦੂਕਸ ਕਰਿਆ।
ਯੈਲੋ ਵੀ ਬਣਾਉਣੇ ਆ, ਔਰੇਂਜ ਵੀ ਬਣਾਉਣੇ ਆ, ਵਾਈਟ ਵੀ ਬਣਾਉਣੇ ਆ, ਯੈਲੋ ਵੀ ਬਣਾਉਣੇ ਆ, ਵਾਈਟ ਵੀ ਬਣਾਉਣੇ ਆ।
ਹੈਂ? Orange.
Yellow, white.
Orange, yellow, white. ਹੋਰ 10 ਕੇ ਕਲਰ ਰਹਿ ਗਏ, ਉਹ ਵੀ ਗਿਣ ਦੇ।
Green, black.
ਐ ਤਾਂ ਕਲਰ ਹੋਰ ਮਿਲਿਆ ਨਹੀਂ, ਪਿੰਕ ਵੀ ਹੈ, ਸਾਰਾ ਕੁਛ ਹੈ।
ਦੇਖੋ ਜੀ, ਆਪਣੇ ਕੋਲ ਤਾਂ ਇੱਕ ਕਲਰ ਆ, ਦੂਜਾ ਕਿੱਥੇ ਆ?
ਇੱਕੋ ਇੱਕ ਦੀ ਬਣਨਾ।
ਅੱਛਾ, ਇੱਕ ਦੇ ਦੋ ਕਲਰ ਬਣਾ ਦੇਣੇ ਆ ਮਾਫੀ ਕਹਿੰਦੀ ਮੈਂ।
ਇੱਕ ਦੇ ਦੋ ਬਣਾ ਦੇਣੇ, ਜੇ ਦੋ ਬਣਾਉਣੇ ਆ ਫਿਰ ਦੋ ਬਣ ਜਾਣਗੇ।
ਨਹੀਂ।
ਨੂਰ ਨਾ, ਘਿਓ ਲੱਗਦਾ ਹੱਥ ਨੂੰ, ਤੇਲ ਘਿਓ ਇਹਦੇ ਚ।
ਨੂਰ ਨਾ। ਇਹ ਬਣ ਰਿਹਾ, ਦੇਖੋ ਟਾਈਮ ਘਟ ਗਿਆ।
ਬਸ ਥੋੜੇ ਚੌਲ ਕੱਢ ਕੇ ਉਹਦੇ ਚ ਕਲਰ ਰਲਾ ਕੇ ਫਿਰ ਉਹਦੇ ਚ ਪਾ ਦੇਣਾ ਉੱਪਰ।
ਕਿੰਨਾ ਟਾਈਮ ਲੱਗੂ ਤੇਰੇ ਹਿਸਾਬ ਨਾਲ ਹੁਣ?
ਬਸ 2-4 ਮਿੰਟ।
ਚਲੋ, ਤੁਸੀਂ ਵੀਡੀਓ ਨਾਲ ਬਣੇ ਰਹੋ। ਲਾਈਟ ਗਈ ਭੱਜ, ਲਾਈਟ ਨਹੀਂ ਆਈ ਮੁੜ ਕੇ ਹਾਲੇ। ਉਹ ਦੇਖੋ, ਇੰਡੀਕੇਟਰ ਆਫ ਆ, ਇਹ ਵਾਲਾ ਇੰਡੀਕੇਟਰ ਆਫ ਆ। ਆਪਾਂ ਲੱਗੇ ਆ ਫਿਰ ਕਾਹਦੇ ਤੇ ਬਣਾਉਣ? ਗੈਸ ਤੇ।
ਮਾੜਾ ਜਿਹਾ ਸੇਕ ਲੱਗਣ ਤੋਂ ਰਹਿ ਗਿਆ ਤਾਂ।
ਸੋ ਲਓ, ਘਿਓ ਪਾਤਾ।
ਕਲਰ ਥੋੜਾ ਰੱਖੀ ਮਾਂ, ਫਿਰ ਪਤਾ ਲੱਗ ਜੂ ਫਿਰ ਕਿੰਨਾ ਕੁ ਚੜਦਾ ਹਨਾ। ਸੋ ਆਪਾਂ ਹੀ ਪਹਿਲੀ ਵਾਰ ਬਣਾਉਣ ਲੱਗੇ ਆ ਕਲਰਫੁੱਲ ਚੌਲ। ਹਾਂ, ਬਾਬੇ ਨੂੰ ਤੇ ਆਉਣ ਲੱਗ ਗਈ ਪਹਿਲੀ।
ਦੇਖੋ, ਕਲਰ ਤਾਂ ਪੂਰਾ ਵਧੀਆ ਹੈ ਐਂ ਤਾਂ ਮੈਂ ਮਾੜਾ।
ਇਹ ਰੈਡੀ ਨੇ? ਇਹ ਲੈਦਾ ਕਦੇ ਕੱਢੇ ਆ?
ਇਹ ਦੋ ਕਲਰ ਹੀ ਬਣਨਗੇ ਫਿਰ ਤਾਂ ਜੇ ਤਿੰਨ ਕਲਰ ਹੀ ਬਣਾਉਣੇ।
ਦਾਖਾਂ ਪਾ ਦੇਣੀ ਦੇ ਵਿੱਚ।
ਵਿੱਚ ਪਾਈਆਂ ਹੋਈਆਂ ਸਾਰਾ ਕੁਝ, ਇਹਦੇ ਵੀ ਉਹਦੇ ਵੀ ਵਿੱਚੋਂ ਕੱਢ ਲਏ, ਬਸ ਵਿੱਚੇ ਰਲ ਜਾਣੇ ਆ ਤਾਂ ਇਹਦਾ ਦੋ ਕਲਰ ਹੀ ਬਣ ਜਾਣੇ ਆ।
ਨਾ ਨਾ ਵੀ ਤਾਂ
ਅਜੇ ਨਹੀਂ ਰੈਡੀ, ਅਜੇ ਤਾਂ ਮਾੜਾ ਜਿਹਾ ਸੇਕ ਤਾਂ ਲੱਗੂਗਾ।
ਮਾੜਾ ਜਿਹਾ ਤਾਂ ਦੇਖ ਲਈਏ।
ਸੇਕ ਲੱਗੂਗਾ ਅਜੇ ਤਾਂ ਮਾੜਾ ਜਿਹਾ।
ਨਹੀਂ ਨੂਰ,
ਮੈਂ ਵੀ ਜਾਣਾ ਸੀ।
ਕੱਚੇ ਆ।
ਕੱਚੇ ਆ ਅਜੇ ਤਾਂ ਬੱਚੇ, ਸੇਕ ਲੱਗਣਾ ਹੈ। ਤੇਰੇ ਪਿਓ ਨੂੰ ਕਿਹਾ ਜੇ ਮਾੜਾ ਜਿਹਾ ਲੱਗਿਆ।
ਮੈਂ ਤਾਂ ਹਲੇ ਆਇਆ ਖਾਣ ਲੱਗੇ ਆ।
ਇਹ ਤਾਂ ਕਲਰ ਬਣਾਇਆ ਜੇ।
ਹਾ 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 ਹਾ, ਸਮੈਲ।
ਅਜੇ ਤਾਂ ਉਹ ਨਹੀਂ ਪਾਇਆ ਵਿੱਚ ਬੂਰਾ ਆਹ।
ਲਾਈਟ ਨਹੀਂ ਹੈਗੀ, ਇਹਨੂੰ ਕਦੇ ਖੋਲੀ ਨਹੀਂ ਨੂਰ।
ਮੈਂ ਮੇਰੀਆਂ ਕੱਢਣੀਆਂ ਨੇ।
ਲੱਗ ਗਈ।
ਹਾਂ ਹਾਂ,
ਗਰਮ ਨੇ।
ਥੋੜਾ ਵੀ ਥੋੜਾ ਇਸ ਕੋਲ ਵੀ ਥੋੜੇ ਆ। ਮੈਂ ਕਹਿੰਦਾ ਆਇਓ ਖਾ ਲਈਏ,
ਇਹ ਤਾਂ ਰਲ ਜਾਣਾ, ਉਹਦੇ ਵਿੱਚ ਜਾ ਕੇ ਰਲਾ ਦੇਣਾ, ਦੋ ਤਰ੍ਹਾਂ ਦਾ ਬਣ ਜਾਣਾ ਤਾਂ ਜੇ।
ਮੈਂ ਕਹਿੰਦਾ ਆਇਓ ਖਾ ਲਈਏ।
ਅੱਛੇ ਹੋ ਗਏ ਚਲ।
ਅਜੇ ਤਿੰਨ ਰੰਗੇ ਬਣਨੇ ਨੇ।
ਹੈਂ,
ਉਈਓ ਖਾ ਲਈਏ।
ਬਣ ਕੇ ਬਹੁਤ ਵਧੀਆ,
ਨਾ ਜੇ ਮਾੜਾ ਜਿਹਾ ਸੇਕ ਤਾਂ ਲੱਗਣਾ ਚਾਹੀਦਾ।
ਬਹੁਤ ਸਵਾਦ ਆ ਮਾਂ ਵੀ ਜਿੰਨਾ ਕਹਦੇ। ਲਓ ਜੀ, ਖੋਪਾ ਆਪਾਂ ਨੇ ਪਾਤਾ
ਆਹ ਦੇਖੋ।
ਕੈਂਡੀਜ਼। ਸੋ ਲਓ, ਹੁਣ ਪਾਉ ਮਾਂ ਵੀ ਤਾਂ ਦੂਜਾ ਕਲਰ ਗਾੜਾ ਕਰਨਾ ਹੈ।
ਮੈਂ ਮੇਰੇ ਪੁੱਤ ਕਹਿੰਦਾ ਤਿੰਨ ਕਲਰ ਹੀ ਬਣਾ ਦੇ। ਬੱਚੇ, ਪਾਣੀ ਵਾਲੀ ਚ ਨਾ ਰੱਖੀ ਇਹਨੂੰ, ਚੰਗਾ? ਇੱਧਰ ਸੁੱਕੀ ਚ ਰੱਖੀ।
ਸੋ ਲਓ, ਕਲਰ ਪੈ ਰਿਹਾ ਹੁਣ।
ਇਹ ਕਲਰ ਦਾ ਕੋਈ ਨੁਕਸਾਨ ਨਹੀਂ ਹੈਗਾ।
ਐਦਾਂ ਥੋੜਾ ਥੋੜਾ ਕਿਉਂ ਕੱਢ ਰਹੀ ਆ?
ਮੈਂ ਡਰਦੀ ਆ।
ਕਿਉਂ, ਆਪੇ ਖਾਣੇ ਆ ਦਾਨੂੰ, ਇਹ ਕਿਹੜਾ ਕਿਸੇ ਨੂੰ ਦੇਣੇ ਆ? ਕੋਈ ਨਾ, ਤੂੰ ਇੱਕੋ ਕਲਰ ਦੇ ਬਣਾ ਦੇ।
ਆ ਦੇ, ਤਿੰਨ ਦੇ ਬਣ ਗਏ। ਆ ਗੂੜਾ ਹੋ ਗਿਆ, ਉਹ ਜੈਲੋ ਫਿੱਕਾ ਜੈਲੋ ਹੋ ਗਿਆ, ਗੂੜਾ ਜੈਲੋ ਹੋ ਗਿਆ। ਤੇਰਾ ਪਿਓ ਤਾਂ ਅੱਜ ਬਾਲਾ ਹੀ ਮਿਹਰਬਾਨ ਹੋਇਆ ਪਿਆ ਚੌਲਾਂ ਤੇ।
ਇਹ ਬਾਈ ਦੇਖ ਕੇ ਸਮੈਲ ਬਹੁਤ ਵਧੀਆ ਆਉਂਦੀ ਆ।
ਦਿਖਾਇਆ ਤਾਂ ਆ ਬੜਾ
ਅਜੇ ਇਹ ਜੈਲੋ ਗੂੜਾ, ਉਹ ਫਿੱਕਾ ਹੋ ਗਿਆ ਢੱਕਣ।
ਆ ਔਰੇਂਜ ਆ।
ਹਾਂ, ਇਹ ਗੂੜਾ ਔਰੇਂਜ ਹੋ ਗਿਆ, ਉਹ ਫਿੱਕਾ ਫਿੱਕਾ ਔਰੇਂਜ ਹੋ ਗਿਆ।
ਆਹ ਉਹ ਦੂਆ ਵਾਈਟ।
ਵਾਈਟ ਵੀ ਆ ਦੇ ਵਿੱਚ ਬਸ। ਆ ਹੁਣ ਵਾਈਟ ਵੀ ਬਣ ਜਾਣੇ, ਦੇਖੀ।
ਮੈਂ ਮੇਰੀ ਮਾਂ ਟੈਲੈਂਟਡ ਆ, ਦੇਖੋ।
ਕੌਣ ਕਹਿੰਦਾ?
ਮੈਂ ਕਹਿੰਦਾ ਆ ਦੇਖੋ, ਆਪਾਂ ਨੇ ਗ੍ਰੇ ਵਾਲ ਖੋਲੀ ਹੈ।
ਕੀ ਕਹਿੰਦੇ?
ਨੂਰ ਨੇ ਕਿੱਡਾ ਬੜਾ ਗੱਪ ਮਾਰਿਆ, ਕਹਿੰਦੀ ਮੇਰੀ ਮਾਂ ਭਾਈ ਟੈਲੈਂਟ ਆ। ਤੱਤਾ ਚਮਚਾ ਪਾ ਗਿਆ ਮੂੰਹ 'ਚ।
ਮੈਂ ਪਤਾ ਨਹੀਂ ਗਿਆ ਹੋ ਗਿਆ, ਮੈਂ ਡਰ ਗਈ। ਲੈ ਇੱਧਰ ਹੋ।
ਨੂਰ, ਪਾਣੀ ਕੱਢੀ।
ਪਾਣੀ ਕੱਢ ਦੇ ਵਿੱਚ। ਲੈ ਨੂਰ,
ਸੋ ਲਓ ਕਲਰ ਆਹ ਤਾਂ ਪਾ ਲਾ ਪਰੇ।
ਇਹ ਵੀ ਪਾਉਣੀ ਆ। ਆ ਪਾਣੀ ਸੁੱਕਾ ਹੋ ਗਿਆ।
ਆਹ ਦੇਖੋ, ਇੱਕ ਕਲਰ ਆ ਏ, ਆਹ ਗੂੜਾ ਕਲਰ ਹੋ ਗਿਆ, ਆ ਫਿੱਕਾ ਹੋ ਗਿਆ ਜਮਾਂ ਤੇ।
ਇਹ ਬਹੁਤ ਚਿਰ ਦੀ ਗੱਲ ਸੀ, ਮੈਂ ਬਣਾਉਣੇ ਆ, ਬਣਾਉਣੇ ਆ ਬਸ।
ਲਾਈਟ ਭੱਜ ਗਈ, ਪੱਖੀ ਮਨਪ੍ਰੀਤ ਦੀ ਖੜ ਗਈ।
ਤੇ ਗੂੜਾ ਔਰੇਂਜ ਐਨ ਬਿਲਕੁਲ ਲੱਡੂਆਂ ਵਰਗਾ।
ਉਦਾਂ ਹੀ ਜੀ ਕਰਿਆ ਬਣਾਉਣ ਨੂੰ। ਅਸੀਂ ਅੱਗੇ ਪਿਛਲੇ ਹਫ਼ਤੇ ਖੀਰ ਪਾਉ ਖਾਧੀ, ਖੀਰ ਆ ਮਨਪ੍ਰੀਤ ਦੀ ਬੰਦ। ਰਹਿੰਦਾ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ ਵੀ ਆਪਾਂ ਇੱਕ ਚੀਜ਼ ਖਾਈਏ, ਬਣਾਉਣੇ ਵਾਲਾ ਹੀ ਖਾਵੇ ਨਾ।
ਹਾਂ, ਚਲ ਖੀਰ ਦਾ ਤਾਂ ਮੈਨੂੰ ਇੰਨਾ ਉਹ ਨਹੀਂ ਹੁੰਦਾ, ਨੂਨ ਚਲ ਚੌਲ ਖਾ ਲੈਂਦਾ ਵਧੀਆ, ਮਿੱਠੇ ਖਾ ਲੈਂਦਾ। ਬਣਾ ਕੇ ਦਊਂਗੀ ਅੱਜ ਫਿਰ ਦੁੱਧ, ਫਿਰ ਚਲ ਅੱਜ।
ਪਰ ਮੇਰੇ ਕਹੇ ਤੇ ਫਲੀ ਮਟਰਾਂ ਦੀ ਦਾਲ ਜ਼ਰੂਰ ਬਣਾ ਕੇ ਖਾਇਓ, ਬਹੁਤ ਵਧੀਆ ਲੱਗਦੀ ਆ। ਕੱਲ੍ਹ ਬਣਾਈ ਤੀ ਅਸੀਂ।
ਹੁਣ ਪਹਿਲਾਂ ਇਹ ਗੂੜਾ ਜੈਲੋ ਪਾ ਦੋ ਪਹਿਲਾਂ।
ਸੋ ਲਓ ਜੈਲੋ।
ਸੰਤਰੀ, ਸੰਤਰੀ ਪਹਿਲਾਂ।
ਆ ਵੀ ਸੈੱਟ ਬੱਚੇ।
ਇਹ ਵਿੱਚ
ਸਭ ਮਿਕਸ ਕਰ ਦੇ। ਹੁਣ ਇਹ ਲਹਿਦਾ ਲਹਿਦਾ ਹੋ ਗਿਆ।
ਹਾਂ, ਬਸ ਜਦ ਹੁਣ ਇਹਨੂੰ ਪਾਵਾਂਗੇ ਹਿਲਾ ਕੇ, ਫਿਰ ਇਹਨਾਂ ਨੇ ਆਪੇ ਅਲੱਗ-ਅਲੱਗ ਕਲਰ ਦੇ ਦੇਣਾ। ਹਿਲਾਵਾਂਗੇ ਜਦ, ਫਿਰ ਤਿੰਨ ਕਲਰ ਹੀ ਬਣ ਜਾਣੇ ਬਸ।
ਅੱਛਾ।
ਢੱਕਣ ਕਿੱਥੇ ਆ? ਢੱਕਣ ਮਾੜਾ ਕਰ ਲੈ।
ਸੋ ਲਓ, ਮਾੜਾ ਜਿਹਾ ਸੇਕ ਲਵਾਉਣਾ।
ਭਾਂਡੇ ਦੇ ਕਿੰਨਾ ਕਰੇ। ਬਸ ਫਿਰ ਜੇ ਬਣ ਜਾਣਗੇ ਫਿਰ ਦਿਖਾਵਾਂਗੇ।
ਠੀਕ।
ਹਾਂ।
ਸੋ ਲਓ, ਹੁਣ ਦੇਖਦੇ ਆਪਾਂ ਚੌਲਾਂ ਦਾ ਹਾਲ। ਜਿਹੜੀ ਚੌਲਾਂ ਦੀ ਰਹਿ ਗਈ ਵੀਡੀਓ ਨੂੰ ਕਰਦੇ ਹਾਂ ਕੰਟੀਨਿਊ। ਆਜੋ, ਨੂਰ ਵਾਲੀ ਵੀਡੀਓ ਬਹੁਤ ਇੰਟਰਸਟਿੰਗ ਆ।
ਇਹ ਤਾਂ ਦੂਜੀ ਆ ਨਾ।
ਇਹ ਨੂਣ ਮਿਰਚ ਵਾਲੇ। ਪੱਖੀ ਤਾਂ ਲਾ ਲਾ ਯਾਰ। ਲਾ ਦਾਂ? ਪੱਖੀ ਨਾਲੇ ਹਵਾ ਆਉਂਦੀ ਆ ਜਾਨ। ਵਾਓ, ਕਿਆ ਕਹਿਣੇ ਹੈਂ, ਕੈਸੇ ਹੋ ਭਾਜੀ? ਵਾਹ ਬਈ, ਚੌਲਾਂ ਦਾ ਰੰਗ ਹੀ ਦੱਸਦਾ, ਕਿਆ ਕਹਿਣੇ ਆ। ਵਾਓ, ਰੰਗ ਚਾਹੇ ਇੱਕੋ ਹੋ ਗਿਆ ਹੋਵੇ, ਪਰ ਹੈਗੇ ਤਾਂ ਹੈਗੇ ਦੋ ਰੰਗੇ ਆ। ਉਹ ਦੇਖੋ ਪਰ ਦਿੰਦਾ, ਪਰ ਚਾਹੇ ਇੱਕ ਰੰਗਾ ਹੋਵੇ, ਤਿੰਨ ਰੰਗੇ, ਵਾਓ।
ਅਜੇ ਤਾਂ ਉਹਦੇ ਕਰਕੇ ਹੋ ਗਿਆ ਇਹ, ਜੇ ਉਹਦੇ
ਮਨਪ੍ਰੀਤ ਫੁੱਲ ਚੁੱਕੀ ਆ ਪੂਰੀ, ਪੰਪ ਐਨ ਪੂਰਾ ਅਸਰ ਕਰ ਰਿਹਾ, ਦੇਖੋ ਐਨ ਫੁੱਲ। ਚੌਲਾਂ ਨਾਲੋਂ ਜ਼ਿਆਦਾ ਤੁਸੀਂ ਮਨਪ੍ਰੀਤ ਤੇ ਧਿਆਨ ਦਿਓ, ਐਨ ਫੁੱਲ।
ਸਮੈਲ ਦੇਖ ਲਓ ਕਿੰਨੀ ਵਧੀਆ ਹੁੰਦੀ ਆ।
ਹਾਂ।
ਤਿੰਨ ਕਲਰ ਹੀ ਬਣ ਗਏ।
ਆਹ ਦੇਖੋ, ਤੀਜਾ ਕਲਰ ਉਹ ਨਿਕਲਿਆ, ਇੱਕ ਵਾਈਟ ਹੈ, ਇੱਕ ਯੈਲੋ ਯੈਲੋ।
ਉਹ ਚ ਹੁੰਦੇ ਫਿਰ ਐਨ ਭੁਰਭੁਰੇ ਨਿਕਲੇ ਹੋਣੇ ਤੇ।
ਲੈ।
ਚੱਲ ਪਾ ਕੌਲੀ 'ਚ।
ਸਮੈਲ ਕਿੰਨੀ ਸੋਹਣੀ ਆਉਂਦੀ ਹੈ ਖੋਪੇ ਦੀ।
ਮੈਂ ਬਾਈ ਸਵਾਦ ਤੁਹਾਨੂੰ ਮੈਂ ਪਹਿਲਾਂ ਦੱਸ ਵੀ ਚੁੱਕਿਆ, ਹੁਣ ਵੀ ਦੱਸ ਦਿੰਦਾ। ਦਈ ਮਾਂ ਵੀ ਚਮਚਾ, ਆਪਣੀ ਆਡੀਅੰਸ ਨੂੰ ਕਰਾਂ ਸਵਾਦ ਦੱਸ ਦਈਏ ਇਹਦਾ ਕਿੱਦਾਂ ਦਾ।
ਸਮੈਲ ਖੋਪੇ ਦੀ ਹੋ ਰਹੀ ਹੋਈ ਪਈ ਆ। ਖੋਪੇ ਦੀ ਸਮੈਲ ਹੋ ਰਹੀ ਹੋਈ ਪਈ ਆ।
ਹਾਂ।
ਤਿੰਨ ਕਲਰ ਬਣ ਗਏ, ਵਾਈਟ, ਯੈਲੋ, ਔਰੇਂਜ। ਹੁਣ ਬਾਕੀ ਖਾਧੇ ਤੇ ਪਤਾ ਲੱਗੂਗਾ ਰੰਗ ਰੁੰਗ ਦਾ। ਬਸ ਦੇਖੋ ਖਾ ਕੇ।
ਸੋ ਲਓ, ਪੱਖੇ ਮੂਹਰੇ ਕਰ ਲੈਂਦੇ ਹਾਂ ਠੰਡੇ। ਪਹਿਲਾਂ ਤੱਤੇ ਹੀ ਖਾ ਗਿਆ ਮੈਂ, ਇੰਨੇ ਸਵਾਦ ਲੱਗੇ।
ਜੇ ਉਹ ਹੁੰਦੇ ਫੇਰ ਕੱਲਾ ਕੱਲਾ ਚੌਲ ਦਿਖਣਾ ਤਾ।
ਚੱਲ ਆ ਵੀ ਵਧੀਆ ਹੈ।
ਬਸ ਹੁਣ ਬਣਾਵਾਂਗੇ ਵੀ ਰੋਟੀ ਤੇ ਬਣਾਉਂਗੀ। ਲੈ ਕੇ ਭੱਜ ਗਈ ਟਾਈਮ। ਪਾਪਾ ਜੀ ਨੇ ਚੌਲ ਖੜਾ ਤਾ, ਮੈਂ ਤੇ ਚੌਲ ਖਾ।
ਆਹਾ ਹਾ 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 ਹਾ, ਕਿਆ ਬਾਤ ਆ। ਇਹ ਤੁਹਾਡੇ ਸਾਹਮਣੇ ਖਾ ਖਾ ਕੇ ਤਾਂ ਬਣਾ ਦਿਖਾਇਆ ਹੁਣੇ ਵੀ ਨਹੀਂ ਅਗਲਾ ਹੀ ਦਿੱਤੀ ਕਾਹੇ ਦਾ ਮੱਥਾ ਟੇਕਿਆ ਬਾਈ, ਕਾਹੇ ਦਾ ਨਹੀਂ, ਆਪਾਂ ਤਾਂ ਆਪਣੇ ਖਾਣ ਨੂੰ ਬਣਾਏ ਆ। ਕਹਿ ਕਿਆ ਬਾਤਾਂ ਨੇ। ਮੈਂ ਮਾਂ ਫਿਰ ਪੱਖੇ ਮੂਹਰੇ ਆ ਜਾ।
ਬਹੁਤ ਸਵਾਦ ਨੇ।
ਬਹੁਤ ਸਵਾਦ।
ਅੱਜ ਹੁਣ ਤੁਸੀਂ ਖਾ ਲਿਆ, ਹੁਣ ਤੁਸੀਂ ਕਹਿ ਲਗੇ ਮੈਂ ਪੁੱਠੇ ਵੀ ਬਣਾ ਲਾ, ਸਵਾਦ ਲੱਗੇ ਇੰਨੇ।
ਸਹੀ ਗੱਲ ਆ। ਉਹ ਮੈਂ ਖੀਰ ਨੂੰ ਜੀ ਕਰਦਾ, ਖੀਰ ਮਾਂ ਤੇਰੀ ਬਣਦਾ। ਸੋ ਆਹ ਦੇਖ ਲਓ, ਚਮਚੇ ਵੀ ਝੱਟ ਹੋ ਰਹੇ ਨੇ। ਸਵਾਦ ਦਾ ਤੁਸੀਂ ਇੱਥੋਂ ਗੈਸ ਲਾ ਸਕਦੇ ਆ। ਸੋ ਵੀਡੀਓ ਦੇਖੀ ਇਹਦੇ ਲਈ ਧੰਨਵਾਦ ਆ ਸਾਰਿਆਂ ਦਾ।
ਕੱਲ ਤਾਂ ਨੂਰ ਨੇ ਆਉਣਾ, ਉਹਨੇ ਗੇੜਾ ਦੇਣੇ ਆ।
ਮਿਲਦੇ ਆ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਵਲੌਗ ਨਾਲ। ਜਦ ਤੱਕ
ਘਿਓ ਪਾਇਆ ਹੋਇਆ ਉਹਨਾਂ ਨੂੰ ਕਾਹਨੂੰ।
ਫੋਲੋ ਕਰਦੇ ਰਹੋ। ਧੰਨਵਾਦ ਆ ਜੀ ਸਾਰਿਆਂ ਦਾ। ਹੁਣ ਆਪਾਂ ਮੇਜ਼ ਤੇ ਬਹਿਨੇ ਆ ਇੱਥੇ ਨਾ, ਬਹਿੰਦੇ ਕੁਰਸੀ ਤੇ ਆ, ਮੇਜ਼ ਤੇ ਰੱਖ ਕੇ ਇਹਨੂੰ ਖਾਂਦੇ ਆ। ਸੋ ਨੂਰ ਆ ਰਹੀ ਆ, ਹੁਣ ਉਹ ਵੀ ਖਾਊਗੀ।
हम नहा चुके हैं तो हम भी।